ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪਾਸੇ ਪੋਸਟਰ ਤੇ ਨੰਬਰ ਚੱਲੀ ਜਾਂਦਾ। 5 ਤੋਂ 7 ਫੁੱਟ ਮੈਂ ਭੇਜ ਦਿਓ video, like, share, comment, channel follow ਕਰ ਦਿਓ। ਤੇ ਆਪਾਂ ਲੈ ਕੇ ਆਏ 6 ਤੋਂ 7 ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। Like, share, comment, channel follow ਕਰ ਦਿਓ। ਕੋ ਟਰਾਲੇ ਆ, ਕੋ ਟਰੈਕਟਰ ਆ, ਪੰਜ ਛੇ, ਤਿੰਨ ਤਿੰਨ ਕੁ ਟਰਾਲੇ ਆ ਤੇ ਦੂਜੇ ਟਰੈਕਟਰ ਚਾਰ ਪੰਜ। ਤੇ 14-7 ਦਾ ਟਰਾਲਾ, ਏਰੀਆ ਲੁਧਿਆਣਾ, ਤੇ 2 ਫੁੱਟਾ ਬੈੱਡ ਆ, 2.25, 2 ਫੁੱਟ ਵਾੜ ਆ, 56 ਇੰਚ ਮੱਛੀ ਹੁੱਕ ਆ, 8 ਇੰਚੀ ਗਾਡਰਾਂ 'ਚ ਆ, 8 ਨੜੀ ਹੱਬ 'ਚ ਆ, 4 ਇੰਚ, 5 ਇੰਚੀ ਹਿੱਸਾ ਇਹਦਾ। ਤੇ ਪੂਰਾ ਭਾਰਾ ਟਰਾਲਾ ਬਣਿਆ ਵਾ 14-7 ਦਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਤੇ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਖੜਾ ਇਹ, ਤੇ ਵੰਗੇ ਸ਼ੰਗੇ ਮਗਰ ਪਏ, ਵਿੱਚ ਪਏ ਆ, ਫਰਸ਼ ਪੂਰੀ ਸਾਫ਼ ਪਈ ਆ ਤੇ ਪੂਰਾ ਵਧੀਆ ਟਰਾਲਾ ਤੇ ਆ ਕੋਕਾ ਪੀਸ ਆ ਤੇ ਚੰਗੇ ਟਾਇਰ ਆ, ਤੇ ਚੰਗੇ ਟਾਇਰ ਆ, 56 ਇੰਚ ਮੱਛੀ ਹੁੱਕ ਆ। ਤੇ ਇਹਦੀ ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਇਹਦਾ ਟਰਾਲੇ ਦਾ 14-7 ਦਾ ਟਰਾਲਾ ਤੇ ਪੂਰਾ 8 ਇੰਚੀ ਗਾਡਰ, 8 ਨੜੀ ਹੱਬ ਤੇ 5 ਇੰਚੀ ਹਿੱਸਾ, 2 ਫੁੱਟ ਬੈੱਡ, 2 ਫੁੱਟ ਵਾੜ, 56 ਇੰਚ ਮੱਛੀ ਹੁੱਕ ਤੇ ਗੁੱਲਾ ਪੈਂਦਾ 4 ਇੰਚੀ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ ਟਰਾਲੇ ਦਾ 2,25,000 ਰੁਪਈਆ। ਮੌਕੇ ਤੇ ਮਾਣ ਤਾਣ ਕਰ ਦੇਣਗੇ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਲੱਗ ਜਾਊਗਾ। ਵੱਡਾ ਟੂਲ ਬਾਕਸ ਲੱਗਿਆ। 19 ਫੁੱਟ, 21 ਫੁੱਟਾ ਟਰਾਲਾ, ਸੌਰੀ ਵੀਰ, 21 ਫੁੱਟਾ ਟਰਾਲਾ, 56 ਇੰਚੀ ਹੁੱਕ ਆ ਇਹਦੀ ਮੱਛੀ ਚ, ਕਿੱਥੇ ਗੁੱਲਾ ਪਾਉਣੀ 4 ਇੰਚੀ, 10 ਇੰਚੀ ਗਾਡਰਾਂ 'ਚ, 10 ਨੜੀ ਹੱਬ 'ਚ, ਰੇਲ ਦੇ ਹਿੱਸੇ 'ਚ, 22-24 ਦੇ ਬੈਰਿੰਗਾਂ 'ਚ, ਹੈਵੀ 'ਚ ਭਾਰਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। 21 ਫੁੱਟ ਲੰਮਾ, 7 ਫੁੱਟ ਚੌੜਾ, ਏਰੀਆ ਜਲੰਧਰ ਏਰੀਆ ਦੇ ਵਿੱਚ ਖੜਾ ਇਹ। ਕਿਸੇ ਵੀਰ ਤੇ ਪਿੰਡ ਕਿਰਾਇਆ ਤੇ ਉੱਥੇ ਖੜਾ ਟਰਾਲਾ ਇਹ। ਤੇ 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦੇ ਹਿੱਸਾ, 20-22 ਦੇ ਬੈਰਿੰਗ, 3 ਫੁੱਟ ਬੈੱਡ, 2 ਫੁੱਟ ਵਾੜ, ਪੂਰਾ ਭਾਰਾ ਟਰਾਲਾ। ਬੇਲਚੇ ਲੱਗੇ, ਵੀਲ ਕਵਰ ਲੱਗੇ, ਲਾਈਟਾਂ ਲੱਗੀਆਂ, ਫੁੱਲ ਮੋਡੀਫਾਈ ਟਰਾਲਾ, ਮੰਜਾ ਲੱਗਿਆ, ਵੱਡਾ ਟੂਲ ਬਾਕਸ ਲੱਗਿਆ, ਤਰਪਾਲ ਪਾਉਣ ਵਾਲਾ ਪਾਈਪ ਲੱਗਿਆ। ਰੇਟ ਇਹਦਾ ਫੋਨ ਤੇ ਕਰ ਸਕਦੇ ਆ, ਸਾਰੀ ਜਾਣਕਾਰੀ ਫੋਨ ਲੱਗ ਸਕਦੇ ਆ। ਜ਼ਿਲ੍ਹਾ ਗੁਰਦਾਸਪੁਰ, 12 ਫੁੱਟੀ ਟਰਾਲੀ ਆ, 12-6 ਦੀ, ਤੇ ਲਿਫਟ ਵਾਲੀ ਟਰਾਲੀ, ਪੰਪ ਲੱਗਿਆ ਵਾ ਜੈਕ, ਤੇ ਪੂਰੀ ਵਧੀਆ ਟਰਾਲੀ ਆ ਇਹ। ਤੇ 22-24 ਦੇ ਬੈਰਿੰਗ ਆ ਇਹਨੂੰ, ਤੇ 10 ਆ, 10 ਨੜੀ ਹੱਬ ਆ, 8 ਇੰਚੀ ਗਾਡਰ ਆ ਤੇ ਪੂਰੀ ਵਧੀਆ ਟਰਾਲੀ, 3 ਇੰਚੀ, 56 ਇੰਚ ਮੱਛੀ ਹੁੱਕ ਆ, ਲਿਫਟ ਵਾਲੀ ਟਰਾਲੀ ਆ, ਚੰਗੇ ਟਾਇਰ ਆ। ਰੇਤੇ ਵਾਲੇ ਵੀਰਾਂ ਵਾਸਤੇ ਟਰਾਲੀ ਆ, ਕੱਕੇ ਵਾਲਿਆਂ ਵਾਸਤੇ, 12-6 ਦੀ।
12 6.5 ਦੀ ਭਾਰੀ ਟਰਾਲੀ ਹੈ, ਪੂਰੀ ਬਣੀ ਵੀ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਖੜੀ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 1.5 ਲੱਖ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਪੂਰੀ ਭਾਰੀ ਟਰਾਲੀ ਆ ਤੇ 8 ਇੰਚੀ ਗਾਡਰ ਆ ਤੇ 10 ਨੜੀ ਹੱਬ ਆ ਤੇ 22 24 ਦੇ ਬੈਰਿੰਗ ਆ ਤੇ ਪੂਰੇ ਤੇ 3 ਫੁੱਟ ਬੈੱਡ ਆ, 2 ਫੁੱਟ ਵਾੜ ਆ, ਚੰਗੇ ਟਾਇਰ ਆ 70 75 ਪੈਸੇ। ਤੇ ਰੇਟ ਦੀ ਗੱਲ ਕਰੀਏ, ਰੇਟ ਹੈਗਾ 1.5 ਲੱਖ ਰੁਪਈਆ। ਵੀਡੀਓ ਸ਼ੇਅਰ ਕਰਕੇ ਜਾਊ, ਕਿਹੜਾ ਚੈਨਲ ਫੋਲੋ ਕਰਕੇ ਜਾਊ ਫੋਨ ਮੌਕੇ ਤੇ। ਸੋਨਾਲੀਕਾ 750, ਏਰੀਆ ਮਖੂ, ਮਖੂ ਏਰੀਏ ਦੇ ਵਿੱਚ ਖੜਾ। ਚਾਰੇ ਟਾਇਰ ਨਵੇਂ ਆ ਇਹਦੇ ਤੇ 2016 ਮਾਡਲ, 2700 ਘੰਟਾ ਟਰੈਕਟਰ ਚੱਲਿਆ ਤੇ ਪਹਿਲੇ ਨਾਂ ਦੇ ਆ। ਇੰਜਣ, ਗੇਅਰ, ਲਿਫਟ ਦਾ, ਰੰਗ ਪੇਂਟ ਦਾ ਸਾਰਾ ਟਰੈਕਟਰ ਨੀਟ ਆ। 2016 ਮਾਡਲ, 2700 ਘੰਟਾ ਟਰੈਕਟਰ ਚੱਲਿਆ ਵਾ ਤੇ ਕੋਕਾ ਵੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। Video like, share, comment, channel follow ਕਰ ਦਿਆ ਕਰੋ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ 5 ਲੱਖ ਤੇ ਇਹਦਾ ਹੈਗਾ 10,000 ਰੁਪਈਆ rate. Power steering, double clutch, disc ਬ੍ਰੇਕਾਂ ਤੇ top model tractor, double distributor, top link ਨਾਲ ਆ, ਯੂ ਪੈਪ ਲੱਗਿਆ ਵਾ ਤੇ ਡਬਲ ਨਾਲ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਹੋ। 2009 ਮਾਡਲ ਟਰੈਕਟਰ ਆ, ਏਰੀਆ ਮਲੋਟ ਤੇ ਇੰਜਣ, ਗੇਅਰ, ਲਿਫਟ ਦਾ ਓਕੇ ਆ। ਕੰਮ ਟਰੈਕਟਰ ਦਾ ਹੋਇਆ ਵਾ, ਗੇਅਰ ਦਾ ਵੀ, ਇੰਜਣ ਦਾ ਵੀ, ਲਿਫਟ ਦਾ ਵੀ ਤੇ ਚਾਰੇ ਟਾਇਰ ਨਵੇਂ ਆ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਵਧੀਆ ਟਰੈਕਟਰ ਆ, ਛਤਰੀ ਕੱਪੜੇ ਦੇ ਵਾਲੀ ਛਤਰੀ ਲੱਗੀ ਆ ਤੇ ਟਾਪ ਲਿੰਕ ਨਾਲ ਆ, ਡਬਲ ਨਾਲ ਆ ਤੇ ਪੂਰਾ ਵਧੀਆ ਟਰੈਕਟਰ ਆ। ਮਰਗਾੜ ਸ਼ਗਾੜ ਨਵੇਂ ਲੱਗੇ ਵੇ ਆ, ਕਿਤੋਂ ਗਲੇ ਸੜੇ ਨਹੀਂ ਤੇ ਕੰਪਨੀ ਦੇ ਮਰਗਾੜ ਲੱਗੇ ਵੇ ਆ। ਤੇ ਆਪਾਂ ਰੇਟ ਦੀ ਗੱਲ ਕਰੀਏ, ਇਹਦਾ ਟਰੈਕਟਰ ਮਲੋਟ ਏਰੀਆ ਵੀਰ ਦਾ ਤੇ ਪੰਜਾਬ ਨੰਬਰ ਆ ਤੇ ਬੈਟਰੀ ਨਵੀਂ ਰੱਖੀ 100 ਰਿਪੇਅਰ ਦੀ ਤੇ ਬੰਪਰ ਪੂਰਾ ਭਾਰਾ ਲੱਗਿਆ ਵਾ ਟਰੈਕਟਰ ਤੇ, ਚਾਰੇ ਟਾਇਰ ਨਵੇਂ ਆ। ਤੇ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ ਟਰੈਕਟਰ ਦਾ 3 ਲੱਖ, 2 ਲੱਖ ਤੇ 70,000 ਰੁਪਈਆ, 2,70,000 ਰੁਪਈਆ ਰੇਟ ਹੈ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊ, 5000 ਰੁਪਈਆ ਲੈਸ ਕਰਦੇ। ਸਾਰੀ ਜਾਣਕਾਰੀ। 575 ਟਰੈਕਟਰ ਆ, ਇੰਜਣ, ਗੇਅਰ, ਲਿਫਟ ਦਾ ਓਕੇ ਆ, ਰੰਗ ਪੇਂਟ ਦਾ ਸਾਰਾ ਟਰੈਕਟਰ ਨੀਟ ਆ ਜਾਂ ਕੋਕਾ ਵੀ ਟਰੈਕਟਰ ਆ। ਤੇ 575, 1993 ਮਾਡਲ ਆ, 90 ਤੇ 90 ਤੇ 3 ਤੇ ਮੂਹਰਲੇ ਟਾਇਰ 90 ਪੈਸੇ ਆ, ਮਗਰਲੇ ਟਾਇਰ ਹੈਗੇ ਇਹਦੇ 40 50 ਪੈਸੇ ਤੇ ਟਾਪ ਲਿੰਕ ਨਾਲ ਆ, ਡਬਲ ਨਾਲ ਆ, ਪੰਜਾਬ ਨੰਬਰ ਆ ਟਰੈਕਟਰ, ਕੋਕਾ ਪੀਸ ਟਰੈਕਟਰ ਆ। ਤਾਂ ਲਿਫਟ ਪੰਪ ਨਵਾਂ ਲੱਗਿਆ, ਗੇਅਰ ਦਾ, ਇੰਜਣ ਦਾ ਵਧੀਆ ਟਰੈਕਟਰ ਆ ਤੇ ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ ਟਰੈਕਟਰ। ਤੇ ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਆਪਾਂ ਰੇਟ ਦੀ ਗੱਲ ਕਰੀਏ, ਟਰੈਕਟਰ ਦੀ ਰੇਟ ਹੈਗਾ, ਏਰੀਆ ਗੁਰਦਾਸਪੁਰ, ਸੌਰੀ ਵੀ ਦੱਸਣਾ ਜੀ, ਇਹ ਏਰੀਆ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਟਰੈਕਟਰ ਖੜ੍ਹਾ, ਫਤਿਹਗੜ੍ਹ ਚੂੜੀਆਂ ਪਿੰਡ ਆ ਵੀਰ ਦਾ। ਤੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਟਰੈਕਟਰ ਦਾ 1,40,000 ਰੁਪਈਆ ਰੇਟ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ, ਤੁਹਾਡਾ ਮਾਣ ਤਾਣ ਫੁੱਲ ਹੋਊਗਾ। ਜ਼ਿਲ੍ਹਾ ਜਲੰਧਰ ਆ। ਆਲੂ ਬੀਜਣ ਵਾਲੀ ਮਸ਼ੀਨ ਆ, ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਤੇ 2024 ਮਾਡਲ ਆ, 50 ਕੁ ਕਿੱਲੇ ਬੀਜੇ ਵੇ ਆ ਤੇ ਫੁੱਲ ਵਧੀਆ ਮਸ਼ੀਨ ਆ, ਕਿਸੇ ਵੀਰ ਭਾਈ ਨੇ ਆ ਤੇ ਨਵੇਂ ਟਾਇਰ ਚਾਇਰ ਆ ਇਹਦੇ ਚਾਰ ਜਮਾਂ ਹੀ 2024 ਮਾਡਲ, ਗੱਲ ਮੁਕੋ ਜੀ। ਤੇ 40 50 ਕਿੱਲੇ ਬੀਜੇ ਵੇ, ਏਰੀਆ ਜਲੰਧਰ। ਸਾਰੀ ਜਾਣਕਾਰੀ ਫੋਨ ਲੱਗ ਜਾਂਦੇ, ਪਿੰਡ ਬਾਹਮਣ ਵਾਲੀ ਤੇ ਪਿੰਡ ਬਾਹਮਣ ਵਾਲੀ ਜ਼ਿਲ੍ਹਾ ਜਲੰਧਰ ਦੇ ਵਿੱਚ। ਤੇ ਰੇਟ ਤੇ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ। Video like, share, comment, channel follow ਕਰ ਦਿਓ ਤੇ ਭਰਾ ਬਣ ਕੇ ਸ਼ੇਅਰ ਕਰ ਦਿਓ ਵੀਡੀਓ। ਤੁਹਾਡੇ ਭਰਾਵਾਂ ਦੇ ਸਿਰ ਤੇ ਚੈਨਲ ਚੱਲਣਾ ਹੁੰਦਾ ਤੇ video like, share, comment, channel follow ਕਰ ਲਿਆ ਕਰੋ। 2024 ਮਾਡਲ ਟਰੈਕਟਰ 575, ਏਰੀਆ ਅੰਮ੍ਰਿਤਸਰ, 98 ਪੈਸੇ ਟਾਇਰ ਆ, 200 ਘੰਟਾ ਟਰੈਕਟਰ ਚੱਲਿਆ ਵਾ, ਕਾਗਜ਼ ਪੱਤਰ ਆਰਸੀ ਸਭ ਕੁਝ ਬਣਿਆ ਵਾ ਟਰੈਕਟਰ ਦਾ ਤੇ ਕੋਕਾ ਪੀਸ ਟਰੈਕਟਰ ਆ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਟਰੈਕਟਰ ਖੜ੍ਹਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਤੇ 200 ਘੰਟਾ ਟਰੈਕਟਰ ਚੱਲਿਆ, 98 ਪੈਸੇ ਟਾਇਰ ਪਏ ਆ, ਰੰਗ ਪੇਂਟ ਦਾ ਸਾਰਾ ਨੀਲ ਆ ਤੇ ਕੋਕਾ ਪੀਸ ਟਰੈਕਟਰ ਜਮਾਂ ਨਵਾਂ ਟਰੈਕਟਰ ਆ। ਡਬਲ ਕਲੱਚ, ਡਿਸਕ ਬ੍ਰੇਕਾਂ, ਪਾਵਰ ਸਟੀਅਰਿੰਗ, ਡਬਲ ਡਿਸਟਰੀਬਿਊਟਰ ਤੇ ਟੌਪ ਮਾਡਲ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। 575 ਟੌਪ ਮਾਡਲ ਟਰੈਕਟਰ ਆ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਟਰੈਕਟਰ ਦਾ 5,75,000 ਰੁਪਈਆ। ਜਿਹੜਾ ਵੀਰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ ਤੇ ਉਹਦਾ ਤੁਹਾਨੂੰ ਮਾਣ ਤਾਣ ਕਰਨਗੇ 5000 ਤੇ ਹੋਰ ਵੀ ਮਾਣ ਤਾਣ ਕਰਨਗੇ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਜਾਊਗਾ। ਤੇ ਵੀਡੀਓ ਸਾਰੀ ਆ 3630 ਹੋਰ ਬੰਦੇ ਦਾ ਟਰੈਕਟਰ ਆ ਤੇ ਉਹ ਟਰੈਕਟਰ ਹੋਰ ਬੰਦੇ ਦਾ ਜੀ 575। ਤੇ ਆ 95 ਪੈਸੇ ਟਾਇਰ ਆ, 3630 ਟਰੈਕਟਰ 2010 ਮਾਡਲ ਆ, ਇੰਜਣ ਗੇਅਰ ਲਿਫਟ ਤਾਂ ਓਕੇ, 3 ਸਪੀਡ ਆ, 3 ਸਪੀਡ ਹੋਇਆ ਵਾ ਇਹ, ਪਾਵਰ ਸਟੀਅਰਿੰਗ, ਡਿਸਕ ਬ੍ਰੇਕਾਂ, ਡਬਲ ਕਲੱਚ, ਰੰਗ ਪੇਂਟ ਦਾ ਸਾਰਾ ਟਰੈਕਟਰ ਨੀਲ ਆ ਜਾਂ ਸ਼ੀਸ਼ੇ ਵਾਂਗੂ ਝਲਕਦਾ, ਮੂੰਹ ਦੀਂਹਦਾ ਵਿੱਚੋਂ ਦੀ। ਤੇ ਕੋਕਾ ਪੀਸ ਟਰੈਕਟਰ ਬਹੁਤ ਘੱਟ ਰੇਟ ਚੱਲਿਆ ਵਾ ਇਹ ਤੇ ਮੈਂ ਪਹਿਲੇ ਨਾਂ ਦੇ ਕੁੱਕ ਤੇ ਪੰਜਾਬ ਨੰਬਰ ਆ, ਡਬਲ ਫੱਟੀ ਡੰਡਾ ਨਾਲ ਆ, ਟਾਪ ਲਿੰਕ, ਕਾਗਜ਼ ਪੱਤਰਾਂ ਦਾ ਜਮਾਂ ਟਰੈਕਟਰ ਓਕੇ ਆ। ਤੇ ਸਾਰੀ ਜਾਣਕਾਰੀ ਤੈਨੂੰ ਫੋਨ ਲਾ ਕੇ ਦੱਸਦੇ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 4 ਲੱਖ ਤੇ 10,000 ਰੁਪਈਆ, 4 ਲੱਖ 10,000 ਰੁਪਈਆ ਰੇਟ ਹੈ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊ, 5000 ਰੁਪਈਆ ਲੈਸ ਕਰ ਦੇਣਗੇ। Video like, share, comment, channel follow ਕਰਿਓ, ਸ਼ੇਅਰ।